ਬਾਈ ਜੀ, ਵੀਡੀਓ ਬੰਦ ਕਰ ਦਿਓ, ਕੋਈ ਐਡਾ ਮਸਲਾ ਨਹੀਂ ਹੈ।
ਹੂੰ।
ਕੈਸ਼ ਨਾ ਹੋਵੇ, ਮੱਥੇ ਲਿਖਿਆ ਵਾ।
ਪਤਾ ਕੀ ਪਤਾ ਕੀ ਪਤਾ ਹੈ? ਮੱਥੇ ਤੇ ਲਿਖਿਆ ਦਾ, ਮੱਥੇ ਤੇ ਲਿਖਿਆ ਦਾ। ਕੋਈ
ਰੋਕਦਾ ਨਾ ਤੂੰ,
ਮੱਲੇ
ਮੈਂ ਤਾਂ ਵੀਰੇ ਸਮਝਾ ਹੀ ਰਿਹਾ ਸੀਗਾ ਇਹ ਤਾਂ
ਰੋਕਦਾ ਤੇਨਾਂ ਗੱਲ ਕਰ ਰਹੇ ਸੀ ਮੂੰਹ ਨਾਲ।
ਯਾਰ ਪਤਾ ਮਾਰੇ ਮੈਂ।
ਇਹਦੇ ਆਂਦੇ ਹੀ ਅਗਲਾ ਹੱਥ ਮਾਰਿਆ ਯਾਰ।
ਯਾਰ ਮੈਂ ਤਾਂ ਛੜਾਈ ਰਿਹਾ ਸੀ ਵੀਰੇ, ਇਹਨਾਂ ਨੂੰ ਹੱਥ ਪਾਇਆ, ਮੈਂ ਛੜਾਈ ਰਿਹਾ ਸੀ।
ਪਾਇਆ ਕਿਨੇ? ਅੱਛਾ, ਹੱਥ ਇਮਾਨਦਾਰੀ ਲਈ ਹੱਥ ਕਿਨੇ ਪਾਇਆ? ਸਭ ਤੋਂ ਪਹਿਲਾਂ
ਤੈਨੇ ਫੋਨ ਕਰਕੇ ਬੁਲਾਇਆ
ਉਹ
ਕਿਹਨੇ ਪਾਇਆ?
ਨਾ।
ਦੂਜਾ ਮੁੰਡਾ ਸੀਗਾ, ਉਹ ਚਲੇ ਗਿਆ, ਭੱਜ ਗਿਆ ਵੀਰੇ।
ਇਹਨੇ ਪਾਇਆ, ਇਹ ਇਹਨੇ ਪਾਇਆ,
ਉਹਦਾ
ਓਏ ਇਹਨੇ ਪਾਇਆ।
ਇਹਨੇ ਇਹ ਬਾਹਰੋਂ ਆਇਆ।
ਉਹ ਉਹ ਧੱਕਾ ਜ਼ਰੂਰ ਮਾਰਿਆ ਇਹਨੇ, ਮੈਂ ਮੰਨਦਾ ਵੀਰੇ।
ਨਾ ਸਾਫ ਨਹੀਂ ਕਰਨਾ ਆਪਾਂ ਨੇ, ਸਾਫ ਨਹੀਂ ਕਰਨਾ।
ਪਾਣੀ ਪੀ ਲਓ ਯਾਰ, ਪਾਣੀ।
ਚੱਕਦਾ ਹੂੰ।
ਸਾਰੇ ਮੁੰਡਿਆਂ ਦੇ ਨਾਲ ਹੀ ਦੇ ਪਰਚਾ ਕਟਾਵੇਂ, ਤਲਵਾਰ ਮਾਰੀ ਹੈ, ਘਰ ਬੈਠ ਕੇ ਨਸ਼ੇ ਕਰਾਂਦਾ ਹੈ।
ਉਹ ਨਹੀਂ, ਉਹ ਨਹੀਂ ਕਰਦੇ ਅੰਕਲ, ਨਸ਼ਾ ਤਾਂ ਕਰਦੇ ਹੀ ਨਹੀਂ ਨਾ ਕਰਾਂਗੇ।
ਕਰਾ ਤੂੰ ਚੋਰ ਕਦੇ ਕਹਿੰਦਾ ਮੈਂ ਚੋਰੀ ਕਰੀ ਹੈ?
ਉਹ ਨਹੀਂ ਕਰਦੇ ਅੰਕਲ ਨਸ਼ਾ ਕੋਈ ਨਸ਼ਾ।
ਚੋਰ ਕਹਿੰਦਾ ਚੋਰੀ ਕਰੀ ਹੈ, ਕਹਿੰਦਾ ਕਰੇ
ਉਹ ਯਾਰ ਅੰਕਲ ਜੀ, ਨਹੀਂ ਕਰਦਾ ਕੋਈ।
ਤੈਨੂੰ ਕਹਿਣਾ ਜਨਾਨੀਆਂ ਵਾਲੇ ਘਰ ਨੇ, ਬੁ- ਬੁਲੂਆਂ ਵਾਲੇ ਆ, ਕੁੜੀਆਂ ਵਾਲੇ ਨੇ ਉੱਤੋਂ ਆ ਕੇ ਵਾਲੇ।
ਮਹੱਲੇਦਾਰੀ ਹੈ, ਖਾਣ ਨੂੰ ਪੈ ਗਏ ਆ ਕੇ।
ਇਹ ਪੰਦਰਾਂ ਸੋਲਾਂ ਮੁੰਡੇ ਸੀਗੇ।
ਦਸ ਬੰਦੇ ਦੇ ਇਹ ਔਰ ਝੂਠ ਕਿਉਂ ਬੋਲਦੇ?
ਇਹ ਮੈਂ ਤੇ ਡਿੰਪੀ ਨਾ ਹੁੰਦਾ ਭੈਣ ਹੱਥ ਵਾਲੇ ਨਾ।
ਦਸ ਬੰਦੇ ਦੇ ਰਾਣੀ ਔਰ ਨਿਖਲ ਕਾਕੇ ਦਾ ਹੱਥ ਹੈ।
ਅਸੀਂ ਕੁਝ ਨਹੀਂ ਕਿਹਾ ਜੀ, ਸਾਡੇ ਪਿੱਛੇ ਕੋਈ ਨਹੀਂ ਹੈ, ਅਸੀਂ ਕੁਝ ਨਹੀਂ ਕਿਹਾ।
ਇਹ ਇਹ ਕਹਿੰਦਾ ਨਿਖਲ ਕਾਕੇ ਦਾ ਤੇ ਰਾਣੀ ਦਾ ਸਾਡੇ ਹੱਥ ਹੈ।
ਆਪਣੇ ਕੋਲੋਂ ਆਪਣੀ ਮਨਗਣਤ
ਹੈ ਨਹੀਂ
ਜੈ ਬੀਬਾ ਗੋੜ ਦਾ।
ਕਹਾਣੀਆਂ ਨਾ ਬਣਾਓ, ਸਾਹਮਣੇ ਸਾਡਾ ਕੋਈ ਨਹੀਂ ਹੈਗਾ।
ਇਹ ਹਾਲੇ ਤੱਕ ਇਹ ਅੰਦਰ ਘਰ ਚ ਦਸ ਬਾਰਾਂ ਮੁੰਡੇ ਇਕੱਠੇ ਹੋ ਕੇ, ਦਸ ਬਾਰਾਂ ਮੁੰਡੇ ਇਕੱਠੇ ਹੋ ਕੇ ਇਸ ਆ ਰਿਸ਼ਭ ਹੈ ਇੱਕ ਮੁੰਡਾ, ਉਹਦੇ ਘਰ ਬੈਠਦੇ ਨੇ ਅਤੇ
ਆਪਣੇ ਕੋਲੋਂ ਕਹਾਣੀਆਂ ਨਾ ਬਣਾਓ, ਜਿਹੜੀ ਗੱਲ ਜੋ ਸਹੀ ਆ ਉਹ ਸਹੀ ਦੱਸੋ। ਦਸ ਬਾਰਾਂ ਮੁੰਡੇ ਇਕੱਠੇ ਹੋ ਗਏ
ਅੰਦਰ ਸਮੈਕ ਪੀਂਦੇ ਆ ਸਾਰੇ।
ਜੂਆ ਖੇਲਦੇ ਆ, ਸਮੈਕ ਪੀਂਦੇ ਆ, ਨਸ਼ੇ ਕਰਦੇ ਆ।
ਆਹ ਚਾਹੇ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਟੈਸਟ ਕਰਾ ਲਓ, ਇਹ ਆਪਣੀ ਪਰਸਨਲ ਰੰਜਿਸ਼ ਕੱਢ ਰਹੇ ਨੇ ਜੀ।
ਪਿਆ ਪਿਆ ਟੈਨਸ਼ਨ
ਮੇਰੀ ਕਾਦੀ ਦੇ ਘਰ
ਹਾਂ,
ਮੇਰੇ ਘਰ ਦੇ ਵਿੱਚ ਵੜ ਕੇ ਮੇਰੇ ਤਲਵਾਰ ਮਾਰੀ।
ਕਾਦੀ ਰੰਜਿਸ਼ ਹੈ? ਆ ਤਲਵਾਰ ਮਾਰਦੀ ਇੱਥੇ।
ਮੇਰੇ ਘਰ ਦੇ ਵਿੱਚ ਵੜ ਕੇ ਮੇਰੇ ਤਲਵਾਰ ਮਾਰੀ ਇਹਨਾਂ ਨੇ। ਆਹ ਪਈ ਤਲਵਾਰ।
ਅੱਛਾ ਜੀ, ਅਹ, ਕੈਮਰੇ ਜਿੱਥੇ
ਆਹ
ਇਹਦਾ ਅਸੀਂ
ਮਰਜ਼ੀ ਕਰਾ ਲਓ, ਦੇਖ ਲਓ
ਸਾਰੇ ਬੰਦਿਆਂ ਨੇ ਫੜੇ ਆ ਜਦ ਰੋਲਾ ਪਾਇਆ।
ਸਾਰੇ ਮਹੱਲੇ ਸਾਰੇ ਮਹੱਲੇ ਨੇ ਫੜਿਆ ਇਹਨਾਂ ਨੂੰ, ਸਾਰਾ ਮਹੱਲਾ।
ਕਿਹੜਾ ਤਲਵਾਰਾਂ ਲੈ ਕੇ ਆਇਆ, ਕਿਹੜਾ ਲੈ ਕੇ ਆਇਆ। ਉੱਥੇ ਮੋੜ ਤੇ ਕੈਮਰੇ ਲੱਗੇ ਪਏ ਨੇ, ਉੱਥੋਂ ਦੇਖ ਲਓ ਕਿਹਦੇ ਕੋਲ ਕਾ- ਅਹ ਤਲਵਾਰ ਹੈ, ਕਿਹਦੇ ਕੋਲ ਕੀ ਹੈ, ਕਿਹੜਾ ਭੱਜਿਆ ਆਇਆ ਤਲਵਾਰਾਂ ਲੈ ਕੇ, ਸਭ ਦਿਖਦਾ।
ਦਸ ਬਾਰਾਂ ਬੰਦੇ
ਬਾਹਰ ਨਾਲ ਦੇ ਇੱਕ ਵਕੀਲ ਨੂੰ ਹੱਥ ਪਾਇਆ, ਪਤਾ ਲੱਗੇ ਇਹਨਾਂ ਨੂੰ ਵੀ।
ਬਦਮਾਸ਼ਾਂ ਦੀ ਤੁਹਾਡੀ ਮੈਂ ਦੱਸਦਾ।
ਅਰੇ ਚੱਕ ਲਾ ਫੋਨ, ਕਿੱਦਾਂ ਆ ਰਿਹਾ?
ਉਹਦਾ ਮੇਰੇ ਫੋਨ ਤੇ ਆ ਰਿਹਾ ਯਾਰ, ਆਂਦੇ ਕੋਈ ਨਹੀਂ।
ਤੇਰੇ ਤੋਂ ਨਹੀਂ ਆ ਰਿਹਾ।
ਨਹੀਂ।
ਬਦਮਾਸ਼ੀ ਕਰਦੇ ਹੋ ਤੁਸੀਂ। ਪੈਸੇ ਲੈਂਦਾ ਇਹ ਇਹਨਾਂ ਤੋਂ ਇਹ
ਜਿਹੜੇ ਚਾਰ ਮੁੰਡੇ ਦੇ ਅੰਦਰ ਹੀ ਉਹ ਮੋਟਰਸਾਈਕਲ ਖੜੇ ਆ ਉੱਥੇ, ਉਹ ਮੋਟਰਸਾਈਕਲ ਦੀ ਹਵਾ ਕੱਢ ਕੇ ਸਾਰੇ
ਥੋੜਾ ਦਾ ਤੁਮਨੇ ਉਹ ਮੈਂ ਕੋਈ ਉਹ ਇੰਨੇ ਪੰਜਾਹ ਬੰਦੇ ਖੜੇ ਹੋ।
ਤੂੰ ਛ- ਛੁਡਾ ਕੇ ਮੇਰੇ ਮੇਰੇ ਕੀ ਸੱਤਰ ਸਾਲ, ਤੁਸੀਂ ਸੱਤਰ ਸਾਲ ਦੇ ਬੰਦੇ ਨੂੰ ਹੱਥ ਹੱਥ ਦਿਓ ਬੰਦੇ ਹੋ।
ਬੰਦੇ ਹੋ। ਇੱਕ ਵਾਰ ਆਪਣੇ ਵੱਡੇ ਨੂੰ ਹੱਥ ਬੁਲਾ ਕੇ ਨੂੰ ਭਾਜੂਗਾ। ਉਸਤਾਦ ਜੀ ਬਹੁਤ ਔਖਾ ਫੜਿਆ।
ਛੱਡ ਦੇ ਵਿੱਕੀ, ਛੱਡ ਦੇ ਕੋਈ ਆ,
ਮੈਡੀਕਲ ਕਰਾਓ ਨਾ ਜਾ ਕੇ।
ਇਹਨਾਂ ਦੇ ਵੀ।
ਕਰਾ ਲਓ ਭਾਜੀ, ਲੈ ਕੇ ਆਉਂਦੇ ਆ।
ਹੂੰ ਹੂੰ ਇੱਕ ਮਿੰਟ ਬਾਈ ਜੀ, ਇੱਧਰ
ਮੇਰੇ ਨਹੀਂ ਲੱਗੀ, ਉਹਦੀ ਲੱਗੀ ਹੈ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਈ ਜੀ, ਵੀਡੀਓ ਬੰਦ ਕਰ ਦਿਓ, ਕੋਈ ਐਡਾ ਮਸਲਾ ਨਹੀਂ ਹੈਗਾ।
ਹੂੰ। ਹਵਾ ਦੇਖੀ।
ਉਹ ਖੜ ਜਾ ਇੱਕ ਮਿੰਟ।
ਹੂੰ।